ਬੱਚਿਆਂ ਨੂੰ ਮੋਬਾਈਲ ਦੇ ਕੇ ਖੇਡ ਲਾਉਣ ਵਾਲੇ ਮਾਂ-ਬਾਪ ਇੱਕ ਵਾਰੀ ਆਹ ਵੀਡੀਓ ਨੂੰ ਜ਼ਰੂਰ ਦੇਖ ਲੈਣ। ਦੋਸਤੋ, ਜਦੋਂ ਅਕਸਰ ਬੱਚੇ ਸਕੂਲ 'ਚ ਆਉਂਦੇ ਨੇ ਜਾਂ ਫਿਰ ਕੋਈ ਇਸ ਤਰ੍ਹਾਂ ਦੀ ਐਕਟੀਵਿਟੀ ਕਰਦੇ ਨੇ ਕਿ ਸਾਨੂੰ ਲੱਗਦਾ ਹੈ ਕਿ ਬੱਚੇ ਸ਼ਰਾਰਤ ਕਰ ਰਹੇ ਨੇ, ਕੁਝ ਵਿਗਾੜ ਨਾ ਦੇਣ, ਜਾਂ ਫਿਰ ਰੋਂਦੇ ਨੇ, ਖਾਣਾ ਨਹੀਂ ਖਾਂਦੇ, ਕਈ ਕਾਰਨਾਂ ਕਰਕੇ ਆਪਾਂ ਜਲਦੀ ਹੀ ਬੱਚਿਆਂ ਨੂੰ ਚੱਕ ਕੇ ਮੋਬਾਈਲ ਫੜਾ ਦਿੰਦੇ ਆ ਕਿ ਇਹਦੇ ਨਾਲ ਇਹ ਖੇਡ ਲੱਗ ਜਾਣਗੇ, ਖਾਣਾ ਖਾ ਲੈਣਗੇ ਜਾਂ ਸ਼ਰਾਰਤ ਨਹੀਂ ਕਰਨਗੇ ਜਾਂ ਸਾਨੂੰ ਤੰਗ ਪਰੇਸ਼ਾਨ ਨਹੀਂ ਕਰਨਗੇ। ਕਿਉਂਕਿ ਕਈ ਵਾਰੀ ਤਾਂ ਦੋਸਤੋ ਹਾਲਾਤ ਇਹੋ ਜਿਹੇ ਹੁੰਦੇ ਨੇ ਕਿ ਅਸੀਂ ਆਪ ਹੀ ਰੀਲਾਂ ਦੇਖ ਰਹੇ ਹੁੰਦੇ ਆ ਜਾਂ ਮੋਬਾਈਲ ਦੇ ਉੱਤੇ ਕੋਈ ਸੀਰੀਅਲ, ਨਾਟਕ ਵਗੈਰਾ, ਫਿਲਮ ਵਗੈਰਾ ਦੇਖ ਰਹੇ ਹੁੰਦੇ ਆ, ਤਾਂ ਬੱਚੇ ਸਾਡੇ ਨਾਲ ਚਾਹੁੰਦੇ ਨੇ ਵੀ ਖੇਡਣ ਤੇ ਸਾਨੂੰ ਬਾਰ-ਬਾਰ ਉਹ ਇਸ ਤਰ੍ਹਾਂ ਕਰਦੇ ਨੇ ਕਿ ਸਾਡੇ ਨਾਲ ਚੌੜ ਕਰਦੇ ਨੇ ਜਾਂ ਖੇਡਣ ਦੀ ਜਿੱਦ ਕਰਦੇ ਨੇ, ਤਾਂ ਅਸੀਂ ਹੀ ਚੱਕ ਕੇ ਆਪਣਾ ਦੂਜਾ ਮੋਬਾਈਲ ਬੱਚਿਆਂ ਨੂੰ ਫੜਾ ਦਿੰਦੇ ਹਾਂ ਤੇ ਬੱਚੇ ਵੀ ਮੋਬਾਈਲ ਦੇਖਣ ਲੱਗ ਜਾਂਦੇ ਨੇ। ਐਸੇ ਤਰ੍ਹਾਂ ਬੱਚਿਆਂ ਨੂੰ ਇਹ ਬੁਰੀ ਆਦਤ ਪੈ ਜਾਂਦੀ ਹੈ ਤੇ ਬੱਚੇ ਕਈ-ਕਈ ਘੰਟੇ ਤੱਕ ਮੋਬਾਈਲ ਦੇਖਦੇ ਨੇ। ਹਾਲਾਂਕਿ ਇੱਥੋਂ ਤੱਕ ਵੀ ਆਦਤ ਪੈ ਜਾਂਦੀ ਹੈ ਕਿ ਬੱਚੇ ਮੋਬਾਈਲ ਤੋਂ ਬਿਨਾਂ ਰੋਟੀ ਵੀ ਖਾਂਦੇ ਨਹੀਂ ਅਤੇ ਕੋਈ ਵੀ ਕੁਝ ਨਹੀਂ, ਕੋਈ ਐਕਟੀਵਿਟੀ ਨਹੀਂ ਕਰਦੇ, ਪਹਿਲਾਂ ਮੋਬਾਈਲ ਮੰਗਦੇ ਨੇ। ਜੇਕਰ ਮੋਬਾਈਲ ਨਹੀਂ ਦਿੰਦੇ ਤਾਂ ਉਹ ਰੋਂਦੇ ਨੇ, ਕੁਰਲਾਉਂਦੇ ਨੇ। ਪਰ ਦੋਸਤੋ, ਆਹ ਡਾਕਟਰ ਨੇ ਦੱਸਿਆ ਕਿ ਮੋਬਾਈਲ ਦੇ ਨਾਲ ਦੇਖੋ ਲਾਈਵ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਦੀਆਂ ਬੱਚਿਆਂ ਨੂੰ ਬਿਮਾਰੀਆਂ ਲੱਗ ਰਹੀਆਂ ਨੇ। ਦੋਸਤੋ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਉਹਨਾਂ ਮਾਂ-ਬਾਪ ਤੱਕ ਇਹ ਵੀਡੀਓ ਜ਼ਰੂਰ ਜਾਵੇ ਜਿਹੜੇ ਇਸ ਤਰ੍ਹਾਂ ਕਰਦੇ ਨੇ। ਕਿਉਂਕਿ ਦੋਸਤੋ, ਅਕਸਰ ਹੀ ਦੇਖਿਆ ਜਾਂਦਾ ਕਿ ਮਾਂ-ਬਾਪ ਕਹਿੰਦੇ ਨੇ ਕਿ ਨਹੀਂ, ਸਾਡੇ ਬੱਚੇ ਇਸ ਤਰ੍ਹਾਂ ਨਹੀਂ ਹੋ ਸਕਦੇ, ਅਸੀਂ ਘੱਟ ਮੋਬਾਈਲ ਦਿੰਦੇ ਆ, ਜਾਂ ਇਹ ਤਾਂ ਸਿਰਫ ਲੋਕਾਂ ਨੂੰ ਸਮਝਾਉਣ ਵਾਸਤੇ ਵੀਡੀਓ ਬਣਾਈਆਂ ਜਾਂਦੀਆਂ ਨੇ, ਬੱਚਿਆਂ ਦੇ ਨਾਲ ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ। ਤਾਂ ਆਹ ਡਾਕਟਰ ਦੀ ਗੱਲ ਵੀ ਸੁਣ ਲਓ ਤੇ ਵੀਡੀਓ ਨੂੰ ਪੂਰਾ ਵੀ ਦੇਖ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਬੱਚਿਆਂ ਦਾ ਭਵਿੱਖ ਬਚਾਇਆ ਜਾ ਸਕੇ।
ਇਹ ਕਿੰਨਾ ਮੋਬਾਈਲ ਦੇਖਦਾ?
ਅੱਧਾ ਘੰਟਾ ਸਰ।
ਆਹ ਸਭ ਤੋਂ ਵਧੀਆ ਗੱਲ ਹੈ। ਐਕਚੁਅਲੀ ਨਾ ਮੋਬਾਈਲ ਦਾ ਟਾਈਮ ਫਿਕਸ ਕਰਨਾ ਚਾਹੀਦਾ। ਮੋਬਾਈਲ ਸਭ ਤੋਂ ਵੱਡੀ ਪ੍ਰੋਬਲਮ ਹੈ ਅੱਜ ਕੱਲ੍ਹ ਦੇ ਬੱਚਿਆਂ ਨੂੰ। ਪੜ੍ਹਾਈ ਦੇ ਵਿੱਚ ਤਾਂ ਨੁਕਸਾਨ ਪੈਂਦਾ ਹੀ ਪੈਂਦਾ, ਬੱਚਿਆਂ ਦੀ ਸਿਹਤ ਵੀ ਖਰਾਬ ਕਰਦਾ, ਕਿਉਂਕਿ ਮੋਬਾਈਲ ਹੈ ਜਿਹੜਾ ਦਿਮਾਗ ਦੇ ਉੱਤੇ ਬਹੁਤ ਅਸਰ ਕਰਦਾ ਹੈ। ਇਹ ਹੈਗਾ, ਕਿੰਨੇ ਸਾਲ ਦਾ ਹੋ ਗਿਆ? 11 ਸਾਲ ਦਾ। ਤੁਸੀਂ ਇਹ ਦੇਖੋ ਵੀ 7-7, 8-8 ਸਾਲ ਦੇ ਬੱਚੇ ਮੇਰੇ ਕੋਲ ਇਹੀ ਜਿਹੇ ਆਉਂਦੇ ਆ ਜਿਨ੍ਹਾਂ ਨੇ ਮੋਬਾਈਲ ਨੇ ਇੰਨਾ ਦਿਮਾਗ ਖਰਾਬ ਕਰਤਾ ਕਿ ਉਹਨਾਂ ਨੂੰ ਦੌਰਿਆਂ ਵਾਂਗੂ ਹੋਈ ਜਾਂਦਾ। ਐਡੀ ਵੱਡੀ ਪ੍ਰੋਬਲਮ ਹੈ ਕਿਉਂਕਿ ਐਡਿਕਸ਼ਨ ਹੋ ਗਈ। ਮੋਬਾਈਲ ਇੱਕ ਐਡਿਕਸ਼ਨ ਦਾ ਕੰਮ ਕਰਦਾ। ਜਿਵੇਂ ਆਪਾਂ ਇਹਨੂੰ ਵੈਸੇ ਚਾਈਨਾ ਦੇ ਵਿੱਚ ਡਿਜੀਟਲ ਹੀਰੋਇਨ ਕਹਿੰਦੇ ਆ, ਜਿਵੇਂ ਆਪਾਂ ਕੋਈ ਨਸ਼ਾ ਦੇ ਦਿੰਦੇ ਆ। ਇਸ ਕਰਕੇ ਅਸੀਂ ਕਹਿੰਦੇ ਆ ਵੀ 10ਵੀਂ ਤੋਂ ਬਾਅਦ ਮੋਬਾਈਲ ਦਿਓ ਬੱਚੇ ਨੂੰ। 6ਵੀਂ, 7ਵੀਂ, 8ਵੀਂ ਚ ਤੁਸੀਂ ਮੋਬਾਈਲ ਦੇ ਦਿੰਦੇ ਹੋ, ਜੇ ਬਾਈ ਚਾਂਸ ਕੋਈ ਹੋਮਵਰਕ ਲਈ ਮੋਬਾਈਲ ਚਾਹੀਦਾ, ਤਾਂ ਇਹ ਹੈ ਵੀ ਤੁਸੀਂ ਉੱਪਰ ਰਹੋ, ਬੱਚਾ ਦੇਖਦਾ ਕੀ ਹੈ, ਇਸ ਚੀਜ਼ ਨੂੰ ਜ਼ਰੂਰ ਵਾਚ ਕਰੋ ਕਿ ਬੱਚਾ ਮੋਬਾਈਲ ਦੇ ਵਿੱਚ ਦੇਖ ਕੀ ਰਿਹਾ, ਕਿਉਂਕਿ ਅੱਜ ਕੱਲ੍ਹ ਮੋਬਾਈਲ 'ਚ ਤੁਹਾਨੂੰ ਪਤਾ ਇੰਨੇ ਜ਼ਿਆਦਾ ਕੰਟੈਂਟ ਆਉਂਦਾ ਹੈ ਵੀ ਕਈ ਵਾਰ ਬੱਚਿਆਂ ਦੇ ਮਤਲਬ ਦਾ ਹੁੰਦਾ ਹੀ ਨਹੀਂ। ਜੇ ਪੜ੍ਹਾਈ ਵੀ ਕਰ ਰਿਹਾ ਹੈ ਤਾਂ ਉਹ ਕੀ ਪੜ੍ਹ ਰਿਹਾ ਮੋਬਾਈਲ ਤੇ, ਠੀਕ ਹੈ। ਔਰ ਕੋਸ਼ਿਸ਼ ਇਹ ਕਰੋ, ਜਿਵੇਂ ਹੁਣ ਤੁਸੀਂ ਟਾਈਮ ਫਿਕਸ ਕਰਤਾ ਅੱਧਾ ਘੰਟਾ, ਬਸ ਹਾਫ ਐਨ ਆਵਰ ਜਾਂ ਮੈਕਸਿਮਮ ਟੂ ਮੈਕਸਿਮਮ ਟੀਵੀ ਤੇ ਸਕਰੀਨ ਟਾਈਮ ਮਿਲਾ ਕੇ 1 ਘੰਟਾ ਟੋਟਲ ਟੀਵੀ, ਇਹ ਮੋਬਾਈਲ ਤੇ ਪੈਡ ਪੂਡ ਜੋ ਵੀ ਹੈ, ਅਦਰਵਾਈਜ਼ ਕੁਝ ਵੀ ਲਿਖਣਾ ਹੈ ਬੱਚੇ ਨੇ ਕਾਪੀ ਪੈਨ, ਠੀਕ ਹੈ। ਚਲੋ।